ਗੱਲ ਕਰ ਰਹੇ ਨੇ, ਉਹ ਤਾਂ ਇਸ ਦੁਨੀਆ 'ਚ ਹੈ ਹੀ ਨਹੀਂਗੇ ਜੀ, ਔਰ ਸਾਰੇ ਮਿਸਲੀਡਿੰਗ ਫੈਕਟਸ। ਮੇਰੇ ਪਿੰਡ ਬਾਰੇ ਇਹਨਾਂ ਨੂੰ ਕਿਸੇ ਜ਼ਮਾਨਤ ਜ਼ਬਤ ਬੰਦੇ ਨੇ ਕੋਈ ਮਿਸਲੀਡਿੰਗ ਫੈਕਟਸ ਦਿੱਤੇ ਨੇ, ਉਹ ਇੱਥੇ ਬੋਲੀ ਜਾਂਦੇ ਸਦਨ 'ਚ ਜੀ।
ਠੀਕ ਹੈ।
ਔਰ ਮੇਰੇ ਪਿਤਾ ਜੀ ਨੇ ਜਦ ਦਰਬਾਰ ਸਾਹਿਬ ਵਿੱਚ ਫੌਜ ਭੇਜੀ ਗਿਆ, ਪੁਲਿਸ ਭੇਜੀ ਬਲੈਕ ਥੰਡਰ 'ਚ, ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਔਰ ਕੈਪਟਨ ਅਮਰਿੰਦਰ ਸਿੰਘ ਨੇ ਉਸੇ ਦਿਨ ਸਰਦਾਰ ਸੁਰਜੀਤ ਸਿੰਘ ਬਰਨਾਲਾ ਦੀ ਵਜ਼ਾਰਤ ਚੋਂ ਬਤੌਰ ਕੈਬਨਿਟ ਮਿਨਿਸਟਰ ਅਸਤੀਫਾ ਦਿੱਤਾ ਸੀਗਾ।
ਠੀਕ। ਠੀਕ।
That is how to uphold the values of politics and morality ਔਰ ਜੋ ਆਸਥਾ ਸੀ ਦਰਬਾਰ ਸਾਹਿਬ ਦੀ।
ਠੀਕ, thank you.
ਕੀ ਅੱਜ ਇਹ ਬਿੱਲ ਤੇ ਗੱਲ ਹੋ ਰਹੀ ਜੀ? ਤੁਸੀਂ ਬਾ- ਬਾਜਵਾ
ਬੈਠੋ। ਬਾਜਵਾ ਸਾਹਿਬ ਨੇ ਬਾਜਵਾ ਸਾਹਿਬ ਨੇ ਆਪਣੀ ਸਾਰੀ ਗੱਲ ਕਰ ਲਈ ਹੈ ਔਰ ਤੁਹਾਨੂੰ ਪੁਆਇੰਟ ਆਫ ਆਰਡਰ ਮਿਲ ਗਿਆ ਹੈ।
ਮੈਂ ਜੋ ਇਤਿਹਾਸ ਬਾਜਵਾ ਸਾਹਿਬ ਨੇ ਇਸ ਵਿਧਾਨ ਸਭਾ ਦੇ ਅੰਦਰ akali dal ਦਾ।
Don't try to hand hold speaker, please sit down. ਚਲੋ ਬੋਲੋ ਜੀ, ਬੋਲੋ ਤੁਸੀਂ। ਅਹ ਚੀਮਾ ਜੀ, ਬੋਲੋ ਤੁਸੀਂ। ਠੀਕ ਹੈ, ਬੈਠੋ ਤੁਸੀਂ।
ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਸਪੀਕਰ ਸਾਹਿਬ,
ਬੋਲੋ। ਸ਼ਬਦਾਂ ਦੀ ਮਰਿਆਦਾ ਦਾ ਧਿਆਨ ਰੱਖਿਆ ਜਾਵੇ ਔਰ ਕਿਸੇ ਵੀ ਸਪੀਕਰ ਨੂੰ ਇੰਟਰਰਪਟ ਨਾ ਕੀਤਾ ਜਾਵੇ।
ਮਾਨਯੋਗ ਸਪੀਕਰ ਸਾਹਿਬ, ਮੈਂ ਗੱਲ ਮੈਂ ਤਾਂ ਅੱਜ।